ਕਿਰਤੀ ਕਿਸਾਨ ਯੂਨੀਅਨ ਪਿੰਡ ਮਹਿਮੂਦਪੁਰ ਦੇ ਕਿਸਾਨਾਂ ਵੱਲੋਂ ਅਗਵਾਈ ਕਰਦੇ ਹੋਏ ਅੱਜ ਨਵਾਂ ਸ਼ਹਿਰ ਦਾਣਾ ਮੰਡੀ ਲਈ ਪਿੰਡ ਸਕੋਹਪੁਰ ਤੋਂ ਟਰੈਕਟਰਾਂ ਦਾ ਮਹਾਨ ਮਾਰਚ ਰਵਾਨਾ ਹੋਇਆ, ਜਿਸ ਵਿੱਚ ਬੂਟਾ ਸਿੰਘ ਮਹਿਮੂਦਪੁਰ ਵੱਲੋਂ ਬੋਲਦਿਆਂ ਕਿਹਾ ਕਿ ਅਸੀਂ ਸਰਕਾਰ ਤੋਂ ਆਪਣੀਆਂ ਮੰਗਾਂ ਮਨਾਉਣ ਵਾਸਤੇ ਹਰ ਇੱਕ ਆਪਣਾ ਉਪਰਾਲਾ ਜਾਰੀ ਰੱਖਾਂਗੇ। ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਰਕਾਰ ਤੋਂ ਜਿਹੜੀਆਂ ਮੰਗਾਂ ਹੈਗੀਆਂ, ਉਹਦੀ ਭਰਪਾਈ ਵਾਸਤੇ ਅਸੀਂ ਇਹ ਜਿਹੜਾ ਆਪਣਾ ਸੰਘਰਸ਼ ਜਾਰੀ ਰੱਖਾਂਗੇ, ਕਿਉਂਕਿ ਉਹਨਾਂ ਮੰਗਾਂ ਵਿੱਚ ਬੋਲਦਿਆਂ ਕਿਹਾ ਕਿ ਅਵਾਰਾ ਪਸ਼ੂਆਂ ਨੇ ਇਨਸਾਨ ਦਾ ਜੀਣਾ ਮੁਹਾਲ ਕੀਤਾ ਹੋਇਆ ਹੈ, ਆਏ ਦਿਨ ਕੋਈ ਨਾ ਕੋਈ ਹਾਦਸੇ ਹੋ ਰਹੇ ਹਨ। ਅਤੇ ਇਸੇ ਤਰ੍ਹਾਂ ਉਹਨਾਂ ਕਿਹਾ ਵੀ ਹੋਰ ਵੀ ਸਾਡੀਆਂ ਸਰਕਾਰ ਤੋਂ ਜਿਹੜੀਆਂ ਮੰਗਾਂ ਹੈਗੀਆਂ ਪੈਂਡਿੰਗ ਹੈਗੀਆਂ, ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਅਸੀਂ ਇਸੇ ਤਰ੍ਹਾਂ ਹੀ ਸੰਘਰਸ਼ ਆਪਣਾ ਜਾਰੀ ਰੱਖਾਂਗੇ। ਤੁਸੀਂ ਦੇਖ ਰਹੇ ਹੋ ਚੈਨਲ Eagle Eye twenty-four। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸ ਮੌਕੇ ਬੂਟਾ ਸਾਹਿਬ ਮਹਿਮੂਦਪੁਰ ਦੇ ਨਾਲ ਇਲਾਕਾ ਪ੍ਰਧਾਨ ਸੁਰਿੰਦਰ ਸਿੰਘ ਮਹਿਰਮਪੁਰ, ਕਰਨੈਲ ਸਿੰਘ ਅੜਾਪੜ, ਬਲਵੀਰ ਸਿੰਘ ਸਕੋਹਪੁਰ, ਅਵਤਾਰ ਸਿੰਘ ਸਕੋਹਪੁਰ, ਕ੍ਰਿਸ਼ਨ ਲਾਲ ਮਾਹੀ, ਬਚਿੱਤਰ ਸਿੰਘ ਉੱਪਲ, ਜੀਵਨ ਦਾਸ ਬਿੱਗੋਵਾਲ, ਬਹਾਦਰ ਸਿੰਘ ਧਰਮਕੋਟ ਤੋਂ ਇਲਾਵਾ ਹੋਰ ਕਿਸਾਨ ਵੀ ਮੌਕੇ ਤੇ ਹਾਜ਼ਰ ਸਨ। ਇਹਨਾਂ ਸਾਰਿਆਂ ਕਿਸਾਨਾਂ ਵੱਲੋਂ ਸਰਕਾਰ ਤੋਂ ਆਪਣੀਆਂ ਮੰਗਾਂ ਵਾਸਤੇ ਆਪਣਾ ਜਿਹੜਾ ਸੰਘਰਸ਼ ਜਾਰੀ ਰੱਖਣ ਵਾਸਤੇ ਉਹਨਾਂ ਇਹ ਆਪਣੀ ਗੱਲ ਰੱਖੀ। ਔਰ ਆਓ ਆਪਾਂ ਇਹਨਾਂ ਕਿਸਾਨਾਂ ਨਾਲ ਗੱਲ ਕਰਾਂਗੇ ਔਰ ਇਹ ਕਿਸਾਨਾਂ ਦੇ ਵਿਚਾਰ ਕੀ ਹਨ ਆਪਣੀਆਂ ਮੰਗਾਂ ਬਾਰੇ। ਤੁਸੀਂ ਦੇਖ ਰਹੇ ਹੋ ਚੈਨਲ Eagle Eye twenty-four। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਣੇ ਇਲਾਕੇ ਦੀਆਂ ਹੋਰ ਖਬਰਾਂ ਜਾਣਨ ਵਾਸਤੇ ਤੁਹਾਡਾ ਆਪਣਾ ਚੈਨਲ Eagle Eye twenty-four channel, ਤੁਹਾਡਾ ਆਪਣਾ ਚੈਨਲ।
ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਫਸਲਾਂ ਦੀ ਗਰੰਟੀ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਫਸਲਾਂ ਦੀ ਗਰੰਟੀ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮਹਿਮੂਦਪੁਰ ਕਿਰਤੀ ਕਿਸਾਨ ਯੂਨੀਅਨ।
ਜੀ ਭਾਜੀ।
ਅੱਜ ਛੱਬੀ ਜਨਵਰੀ ਨੂੰ ਪੂਰੇ ਭਾਰਤ ਦੇ ਵਿੱਚ ਅਹ, ਕਿਸਾਨ ਮਾਰਚ ਹੈ ਜਿਹੜੇ ਟਰੈਕਟਰ ਮਾਰਚ ਕੀਤੇ ਜਾ ਰਹੇ ਆ। ਇਹਨਾਂ ਕਿਸਾਨ ਮਾਰਚ ਦਾ ਮਕਸਦ ਹੈ ਜਿਹੜਾ ਉਹ ਰਹਿੰਦੀਆਂ ਮੰਗਾਂ ਪੂਰੀਆਂ ਕਰਾਉਣਾ ਹੈ, ਜਿਨ੍ਹਾਂ ਦੇ ਵਾਸਤੇ ਅੱਜ ਤੋਂ ਤਿੰਨ ਸਾਲ ਪਹਿਲਾਂ, ਸਾਢੇ ਤਿੰਨ ਸਾਲ ਪਹਿਲਾਂ ਇੱਕ ਮੋਰਚਾ ਲ- ਜਿੱਤਿਆ ਗਿਆ ਸੀ। ਤੇ ਉਸ ਮੋਰਚੇ ਦੇ ਵਿੱਚ ਜਿਹੜੀਆਂ ਮੰਗਾਂ ਰਹਿ ਗਈਆਂ ਸੀ, ਜਿਹਦੇ ਵਿੱਚੋਂ ਸਭ ਤੋਂ ਵੱਡੀ ਮੰਗ ਹੈ ਜਿਹੜੀ ਉਹ ਐਮਐਸਪੀ ਦਾ ਗਾਰੰਟੀ ਕਾਨੂੰਨ ਬਣਾਉਣਾ ਹੈ, ਤਾਂ ਕਿ ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦੇ ਜਿਹੜੇ ਅਹ, ਵਾਜਬ ਭਾਅ ਆ ਉਹ ਮਿਲ ਸਕਣ। ਇਹਦੇ ਨਾਲ ਦੀ ਨਾਲ ਹੋਰ ਜਿਹੜੀਆਂ ਇੱਥੋਂ ਦੀਆਂ ਸਥਾਨਕ ਮੰਗਾਂ ਨੇ, ਜਿਵੇਂ ਅਵਾਰਾ ਪਸ਼ੂਆਂ ਦਾ ਸਵਾਲ ਹੈ, ਹੋਰ ਜਿਹੜੀਆਂ ਵੱਖ-ਵੱਖ ਕਿਸਾਨੀ ਦੀਆਂ ਮੰਗਾਂ ਨੇ, ਉਹਨਾਂ ਸਾਰੀਆਂ ਨੂੰ ਫੋਕਸ ਕਰਨ ਵਾਸਤੇ, ਕਰਜ਼ੇ ਮਾਫ ਕਰਾਉਣ ਵਾਸਤੇ ਕਿਸਾਨੀ ਦੇ, ਇਹ ਸਾਰੀਆਂ ਮੰਗਾਂ ਵਾਸਤੇ ਜਿਹੜਾ ਇਹ ਮੋਰਚਾ ਹੈ ਜਿਹੜਾ ਦੁਬਾਰਾ ਸ਼ੁਰੂ ਕੀਤਾ ਜਾ ਰਿਹਾ, ਇੱਕ ਵੱਡੀ ਤਿਆਰੀ ਨਾਲ ਸ਼ੁਰੂ ਕੀਤਾ ਜਾ ਰਿਹਾ। ਤੇ ਜਿਸ ਤਰ੍ਹਾਂ ਉਦੋਂ ਦਿੱਲੀ ਦੀਆਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਕਿਸਾਨਾਂ ਨੇ ਜਾ ਕੇ ਦਿੱਲੀ ਦਰਬਾਰ ਨੂੰ ਵਖਤ ਪਾਇਆ ਸੀ, ਇਸੇ ਤਰ੍ਹਾਂ ਹੁਣ ਵੱਡੀ ਲਾਮਬੰਦੀ ਕਰਕੇ ਵੱਡੀ ਤਿਆਰੀ ਦੇ ਨਾਲ ਆਉਣ ਵਾਲੇ ਦਿਨਾਂ ਵਿੱਚ ਭਾਰਤ ਬੰਦ ਕੀਤਾ ਜਾਊਗਾ ਫਰਵਰੀ ਦੇ ਵਿੱਚ।
ਤੇ ਉਹਦੇ ਲਈ ਪੂਰੇ ਦੇਸ਼ ਦੇ ਵਿੱਚ ਇਹ ਵੱਡੀ ਤਿਆਰੀ ਕੀਤੀ ਜਾ ਰਹੀ ਹੈ ਤਾਂ ਕਿ ਸਾਰੇ ਲੋਕਾਂ ਨੂੰ ਇਸ ਇਹਨਾਂ ਮੰਗਾਂ ਦੇ ਉੱਤੇ ਜਾਗਰੂਕ ਕੀਤਾ ਜਾ ਸਕੇ ਤੇ ਉਹਨਾਂ ਨੂੰ ਇਹ ਦੱਸਿਆ ਜਾ ਸਕੇ ਕਿ ਸਾਡੇ ਲਈ ਸੰਘਰਸ਼ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਹੈ। ਕੋਈ ਵੀ ਸਰਕਾਰ ਬਣਦੀ ਹੈ, ਇਹ ਸਿਰਫ ਉਦੋਂ ਹੀ ਲੋਕਾਂ ਦੀਆਂ ਮੰਗਾਂ ਸੁਣਦੀ ਹੈ ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਕਿਸਾਨ ਇਕੱਠੇ ਹੋ ਜਾਂਦੇ ਆ। ਸੋ ਇਹ ਇੱਕ ਬਹੁਤ ਵੱਡਾ ਇਤਿਹਾਸਕ ਅੰਦੋਲਨ ਦੁਬਾਰਾ ਸ਼ੁਰੂ ਹੋਣ ਜਾ ਰਿਹਾ, ਜਿਹਦੇ ਵਾਸਤੇ ਪੂਰੇ ਕਿਸਾਨ ਹੈ ਜਿਹੜੇ ਉਹ ਤਿਆਰੀਆਂ ਦੇ ਵਿੱਚ ਤੁਹਾਡੇ ਸਾਹਮਣੇ ਆ। ਸਾਡੇ ਇਲਾਕੇ ਦੇ ਵਿੱਚ ਵੀ ਸਾਡੇ ਪ੍ਰਧਾਨ ਜੀ ਸੁਰਿੰਦਰ ਸਿੰਘ ਜੀ ਮਹਿਰਮਪੁਰ ਹੋਰਾਂ ਦੀ ਅਗਵਾਈ ਵਿੱਚ, ਦੂਜੇ ਕਿਸਾਨ ਆਗੂਆਂ ਦੀ ਅਗਵਾਈ ਵਿੱਚ ਵੱਖ-ਵੱਖ ਪਿੰਡਾਂ ਤੋਂ ਉਹ ਕਿਸਾਨ ਟਰੈਕਟਰ ਲੈ ਕੇ ਆਏ ਆ। ਇਹ ਨਵਾਂ ਸ਼ਹਿਰ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਜਿਹੜਾ ਪੂਰੇ ਜ਼ਿਲ੍ਹੇ ਦਾ ਇਕੱਠ ਹੋਣ ਜਾ ਰਿਹਾ ਸੰਯੁਕਤ ਕਿਸਾਨ ਮੋਰਚੇ ਵੱਲੋਂ, ਉੱਥੇ ਜਾ ਕੇ ਇਹ ਪੂਰਾ ਕਾਫਲਾ ਉਹਦੇ ਵਿੱਚ ਸ਼ਾਮਲ ਹੋਏਗਾ ਔਰ ਵੱਡਾ ਕਾਫਲਾ ਜਿਹੜਾ ਇੱਕ ਮਾਰਚ ਕਰਕੇ ਪੂਰੇ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਅੰਦਰ ਅਸਲ 'ਚ ਲੋਕਾਂ ਨੂੰ ਅੱਜ ਦੇ ਅੰਦੋਲਨ ਦਾ ਸੰਦੇਸ਼ ਦੇਵੇਗਾ।
ਭਾਜੀ, ਵੀ ਛੱਬੀ ਜਨਵਰੀ ਦਿਨ ਹੀ ਆਪਾਂ ਕਿਉਂ ਚੁਣਿਆ?
ਛੱਬੀ ਜਨਵਰੀ ਦਾ ਇਤਿਹਾਸਕ ਦਿਨ ਹੈ ਕਿਉਂਕਿ ਜਦੋਂ ਇਤਿਹਾਸਕ ਕਿਸਾਨ ਅੰਦੋਲਨ ਸ਼ੁਰੂ ਹੋਇਆ ਤਿੰਨ ਕਾਲੇ ਕਾਨੂੰਨ, ਖੇਤੀ ਵਿਰੋਧੀ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ, ਤੇ ਉਸ ਦਿਨ ਦਿੱਲੀ ਦੇ ਵਿੱਚ ਇੱਕ ਟਰੈਕਟਰ ਮਾਰਚ ਹੈ ਜਿਹੜਾ ਕੀਤਾ ਗਿਆ ਸੀ। ਉਸ ਟਰੈਕਟਰ ਮਾਰਚ ਦਾ ਮਨੋਰਥ ਇਹ ਸੀ ਸਰਕਾਰ ਦੇ ਉੱਤੇ ਪ੍ਰੈਸ਼ਰ ਪਾਉਣਾ ਕਿ ਇੱਕ ਪਾਸੇ ਤੁਸੀਂ ਭਾਰਤ ਨੂੰ ਲੋਕਤੰਤਰ ਕਹਿੰਦੇ ਹੋ, ਗਣਤੰਤਰ ਕਹਿੰਦੇ ਹੋ, ਦੂਜੇ ਪਾਸੇ ਆ ਜਿਹੜੇ ਤੁਸੀਂ ਵੱਡੇ ਵੱਡੀਆਂ ਜਿਹੜੀਆਂ ਉਹ ਮਿਲਟਰੀ ਦੀਆਂ ਗੱਡੀਆਂ ਦੀਆਂ ਪਰੇਡ ਕਰਕੇ ਜਿਹੜਾ ਉਹ ਪੈਸੇ ਦਾ ਪੈਸਾ ਦਾ ਉਜਾੜਾ ਕਰਦੇ ਹੋ। ਤੇ ਇਹਦੇ ਉਲਟ ਕਿਸਾਨਾਂ ਨੇ ਆਪਣਾ ਉਸ ਦਿਨ ਇਹ ਟਰੈਕਟਰ ਮਾਰਚ ਕਰਕੇ ਇੱਕ ਸੰਦੇਸ਼ ਦਿੱਤਾ ਸੀ ਕਿ ਸਾਡੀ ਖੇਤੀ ਸੰਕਟ ਦੇ ਵਿੱਚ ਹੈ, ਸਾਡੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਜਿਹੜੇ ਤਿੰਨ ਖੇਤੀ ਕਾਨੂੰਨ ਬਣਾਏ ਗਏ ਖੇਤੀ ਵਾਸਤੇ ਘਾਤਕ ਨੇ ਪੂਰੇ। ਕਿਸਾਨਾਂ ਨੇ ਬਰਾਬਰ ਆਪਣਾ ਜਿਹੜਾ ਉਹ ਟਰੈਕਟਰ ਮਾਰਚ ਕਰਕੇ ਆਪਣੇ ਅੰਦੋਲਨ ਦਾ, ਆਪਣੀਆਂ ਮੰਗਾਂ ਦਾ ਸੰਦੇਸ਼ ਦਿੱਤਾ ਸੀ। ਉਸ ਕਿਸਾਨ ਇਤਿਹਾਸਕ ਮਾਰਚ ਨੂੰ ਮੁੱਖ ਰੱਖਦੇ ਹੋਏ ਅੱਜ ਛੱਬੀ ਜਨਵਰੀ ਦਾ ਦਿਨ ਹੈ ਜਿਹੜਾ ਦੁਬਾਰਾ ਚੁਣਿਆ ਗਿਆ।
ਜੇਕਰ ਆਪਣੀ ਸਰਕਾਰ ਮੰਗਾਂ ਨਹੀਂ ਮੰਨਦੀ, ਫਿਰ ਆਪਣਾ ਅਗਲਾ ਕਦਮ ਕੀ ਹੋਊਗਾ ਜੀ?
ਦੇਖੋ, ਇਹਦੇ ਉੱਤੇ ਤਾਂ ਸੰਯੁਕਤ ਮੋਰਚੇ ਦੀ ਲੀਡਰਸ਼ਿਪ ਜੋ ਵੀ ਤੈਅ ਕਰੇਗੀ, ਸਾਡੀਆਂ ਕਿਸਾਨ ਜਥੇਬੰਦੀਆਂ, ਸਾਰੇ ਕਿਸਾਨ ਹੈ ਜਿਹੜੇ ਉਹਦੇ ਉੱਤੇ ਫੁੱਲ ਚੜਾਉਣਗੇ, ਉਹਦੇ ਅਨੁਸਾਰ ਹੀ ਅਗਲਾ ਪ੍ਰੋਗਰਾਮ ਜੋ ਵੀ ਆਏਗਾ ਉਹਦੇ ਅਨੁਸਾਰ ਅਸੀਂ ਆਪਣੀ ਤਿਆਰੀ ਕਰਾਂਗੇ। ਇਲਾਕੇ ਦੇ ਵਿੱਚ, ਪਿੰਡਾਂ ਵਿੱਚ, ਜ਼ਿਲ੍ਹਿਆਂ ਵਿੱਚ ਤੇ ਵੱਡੀ ਲਾਮਬੰਦੀ ਦੇ ਨਾਲ ਹੈ ਜਿਹੜੀ ਉਹ ਕਿਸਾਨ ਅੰਦੋਲਨ ਨੂੰ ਅੱਗੇ ਵਧਾਉਣਗੇ।
ਪਿੰਡ ਮਹਿਰੋਂਪੁਰ, ਕਿਰਤੀ ਕਿਸਾਨ ਯੂਨੀਅਨ ਦਾ ਬਲਾਕ ਪ੍ਰਧਾਨ।
ਜੀ।
ਜੋ ਹੁਣ ਸੰਯੁਕਤ ਮੋਰਚੇ ਦੀ ਕਾਲ ਆਈ ਹੈ ਇਹਨਾਂ ਦਿਨਾਂ 'ਚ, ਇਹਨੂੰ ਮੱਥੇ ਰੱਖਦੇ ਹੋਏ ਆਪਾਂ ਟਰੈਕਟਰ ਮਾਰਚ ਪਿੰਡ ਪਿੰਡ ਜਾ ਕੇ ਵੀਰਾਂ ਨੂੰ, ਲੋਕਾਂ ਨੂੰ ਤਿਆਰ ਕੀਤਾ, ਤਾਂ ਲਾਮਬੰਦੀ ਬਣਾ ਕੇ ਜ਼ਿਲ੍ਹੇ ਹੈੱਡ ਆਫਿਸ ਵਿੱਚ ਇਕੱਠ ਕਰਕੇ ਡੀਸੀ ਨੂੰ, ਪ੍ਰਸ਼ਾਸਨ ਨੂੰ ਜੋ ਵੀ ਸੁਨੇਹਾ ਦੇਵਾਂਗੇ।
ਜੀ, ਜੀ,
ਉਹ ਤੋਂ ਬਾਅਦ ਜੋ ਵੀ ਸੰਯੁਕਤ ਮੋਰਚੇ ਦਾ ਫੈਸਲਾ, ਪਹਿਲਾਂ ਸਾਰਿਆਂ ਨਾਲੋਂ ਵੱਡੀ ਐਮਐਸਪੀ ਦੀ ਮੰਗ ਆ ਪੂਰੇ ਭਾਰਤ ਵਿੱਚ, ਉਹਦੀ ਗਾਰੰਟੀ ਆ ਪੂਰੀ ਕਰੇ ਲਿਖਤੀ ਸਰਕਾਰ। ਕੁਛ ਐ ਛੋਟੀਆਂ ਛੋਟੀਆਂ ਸਮੱਸਿਆ ਜਿਹੜੀਆਂ ਸਟੇਟ ਪੱਧਰੀ ਆ। ਸਾਡੇ ਪਸ਼ੂਆਂ ਦਾ ਸੰਕਟ ਬਹੁਤ ਵੱਡਾ ਆ ਪੰਜਾਬ ਦੇ ਵਿੱਚ। ਅਵਾਰਾ ਕੁੱਤੇ, ਅਵਾਰਾ ਪਸ਼ੂ ਇਹ ਲੋਕਾਂ ਨੂੰ ਬਹੁਤ ਹੈਰਾਨ ਕਰਦੇ ਆ, ਰਾਹੇ ਜਾਂਦਿਆਂ ਨੂੰ ਘੇਰਦੇ ਵੀ ਆ, ਤਾਂ ਐਕਸੀਡੈਂਟਾਂ ਦਾ ਕਾਰਨ ਬਹੁਤ ਬਣਦੇ ਆ। ਜਿਹੜੀਆਂ ਅਵਾਰਾ ਗਊਆਂ ਆ, ਲੋਕ ਗਰਮੀਆਂ ਨੂੰ ਨਹਿਰਾਂ 'ਚ ਸੁੱਟ ਦਿੰਦੇ, ਉੱਥੇ ਪਾਣੀ ਨਹੀਂ, ਧੁੱਪ ਬਹੁਤ ਮਿਲਦੀ ਆ, ਤਾਂ ਵੀ ਉਹਨਾਂ ਦਾ ਬਹੁਤ ਕਹਿ ਲਓ ਬਈ ਬਹੁਤ ਹੱਤਿਆ ਹੁੰਦੀ ਆ। ਸਿਆਲਾਂ ਨੂੰ ਠੰਡ ਦੇ ਵਿੱਚ ਵੀ ਨਹਿਰਾਂ 'ਚ ਸੁੱਟਦੇ ਆ, ਬਹੁਤ ਹੱਤਿਆ ਹੁੰਦੀ ਆ। ਉਹਦੇ ਸਰਕਾਰ ਇਹਦੇ 'ਚ ਕੁਛ ਵਧੀਆ ਕਦਮ ਚੱਕੇ, ਅਵਾਰਾ ਪਸ਼ੂ, ਅਵਾਰਾ ਕੁੱਤੇ ਇਹਨਾਂ ਦੀ ਜ਼ਿੰਮੇਵਾਰ ਬਣੇ। ਜੋ ਲੋਕਾਂ ਤੇ ਟੈਕਸ ਕਰਾਇਆ ਜਾਂਦਾ ਗਊ ਸੈਸ ਦੇ ਨਾਮ ਤੇ, ਉਹਨੂੰ ਲਾਵੇ ਸਰਕਾਰ, ਉਹਦੀ ਜ਼ਿੰਮੇਵਾਰ ਬਣੇ। ਲੋਕਾਂ ਦੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ, ਉੱਦਾਂ ਸਾਹਨ ਮਾਰਦੇ ਵੀ ਆ। ਆਪਣੇ ਏਰੀਏ ਦੇ ਵਿੱਚ ਨਵਾਂ ਸ਼ਹਿਰ ਦੇ ਚੌਵੀ ਅਕਤੂਬਰ ਨੂੰ, ਮੇਰਾ ਖਿਆਲ ਜੇ ਨਾ ਭੁੱਲਦਾ ਹੋਵਾਂ, ਤਾਂ ਇੱਕ ਸਮਾਨਪੁਰ ਦੇ ਵਿੱਚ ਸਾਹਨ ਨੇ ਖੇਤਾਂ 'ਚ ਬੰਦਾ ਮਾਰਤਾ ਵਾ। ਉਹਦਾ ਆਪਾਂ ਡਟ ਕੇ ਵਿਰੋਧ ਕੀਤਾ ਕਿਰਤੀ ਕਿਸਾਨ ਯੂਨੀਅਨ ਨੇ ਪਿੰਡਾਂ ਦੇ ਵਿੱਚ। ਉਹਦਾ ਪੰਜ ਲੱਖ ਰੁਪਈਆ ਮੁਆਵਜ਼ਾ ਸਰਕਾਰ ਤੇ ਲਿਆ, ਬੜੀਆਂ ਲੇਲਣੀਆਂ ਕੱਢ ਕੇ। ਗਰ- ਗਰੀਬ ਪਰਿਵਾਰ ਦਾ ਉਹੀ ਕਮਾਊ ਸਾ ਉਹਨਾਂ ਦੇ ਵਿੱਚ, ਉਹ ਮੌਤ ਹੋ ਗਈ, ਉਹਦੀ ਸਾਹਨ ਨੇ ਮੌਤ ਕਰਤੀ। ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਬਣਾਇਆ ਆਪਾਂ। ਕਿਰਤੀ ਕਿਸਾਨ ਯੂਨੀਅਨ ਨੇ ਇਕੱਲੀ ਉੱਠੀ ਆ ਉਹ 'ਚ। ਉਹਦੇ 'ਚ ਪੰਜ ਲੱਖ ਰੁਪਈਆ ਮੁਆਵਜ਼ਾ ਦਿੱਤਾ ਸਰਕਾਰ ਨੇ ਰੋ ਪਿੱਟ ਕੇ। ਆਪਣੇ ਖਰਚੇ ਜਿਹੜੇ ਸਰਕਾਰ ਕਰੋੜਾਂ ਬੱਧੀ ਕਰੀ ਜਾਂਦੀ ਆ, ਕੋਈ ਉਹਨਾਂ ਦੀ ਗਿਣਤੀ ਨਹੀਂ। ਗਰੀਬ ਪਰਿਵਾਰ ਨੂੰ ਪੰਜ ਲੱਖ ਦੇਣ ਤੇ ਬ- ਨੱਕ ਰਗੜ ਰਗੜ ਦਿੱਤਾ ਸਰਕਾਰ ਨੇ। ਬਈ ਇੰਨਾ ਕਹਿੰਦਾ ਹੋਇਆ ਧੰਨਵਾਦੀ ਜਵਾਨ ਸਮਾਪਤੀ ਕਰਦੇ ਹਾਂ।
ਫਤਿਹ। ਮੈਂ ਬਲਬੀਰ ਸਿੰਘ, ਪਿੰਡ ਸਕੋਹਪੁਰ, ਜੋ ਕਿ ਆਪਣੇ ਪਿੰਡ ਦੇ ਜ਼ਿਮੀਂਦਾਰ ਦਾ ਮੈਂ ਪ੍ਰਧਾਨ ਆ। ਅਸੀਂ ਇਸ ਗੱਲ ਦੀ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਜੋ ਕਿ ਸਾਡੇ ਪਸ਼ੂ ਅਵਾਰਾ ਉਹ ਖੇਤਾਂ ਵਿੱਚ ਸਾਡਾ ਨੁਕਸਾਨ ਬਹੁਤ ਕਰਦੇ ਆ। ਦੂਜੀ ਗੱਲ ਫਿਰ ਉਹ ਐਕਸੀਡੈਂਟ ਬਹੁਤ ਹੁੰਦੇ ਆ। ਤੀਜੀ ਗੱਲ ਫਿਰ ਸਾਡੇ ਲੋਕ ਅੱਕ ਨੂੰ ਨਾਰਾ ਛੱਡ ਦਿੰਦੇ ਆ। ਉਹਨਾਂ ਲਈ ਫਿਰ ਸਿਆਲ ਨੂੰ ਦੇਖੋ ਕਿੰਨੀ ਠੰਡ ਆ, ਨਾ ਉੱਥੇ ਪਾਣੀ ਹੁੰਦਾ, ਉਹਨਾਂ ਦਾ ਕੋਈ ਹੱਤਿਆ ਵਿੱਚ ਹੋ ਜਾਂਦੀ ਆ। ਬਾਅਦ ਦੇ ਵਿੱਚ ਉਹ ਉਹਦੇ ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੈ, ਸਾਡੇ ਆਫਿਸ ਟੈਕਸ ਲਈ ਜਾਂਦੇ ਆ। ਇਹਨਾਂ ਕੋਲ ਇੰਨੀਆਂ ਗਊਸ਼ਾਲਾ, ਪੰਜ ਸੌ ਚੌਦਾਂ ਗਊਸ਼ਾਲਾ ਪੰਜਾਬ ਦੇ ਵਿੱਚ ਹੈਗੀਆਂ, ਉਹ ਸਾਨੂੰ ਪਤਾ ਨਹੀਂ ਵੀ ਗਊਸ਼ਾਲਾ ਵਿਹਲੀਆਂ ਕਿਉਂ ਰੱਖੀਆਂ। ਉੱਥੇ ਵੱਧ ਤੋਂ ਵੱਧ ਪਸ਼ੂਆਂ ਨੂੰ ਵੱਧ ਤੋਂ ਵੱਧ ਜਿੱਦਾਂ ਇਹਨਾਂ ਕੋਲ ਗਊਸ਼ਾਲਾ, ਉਹਦੇ ਵਿੱਚ ਪਸ਼ੂ ਜਾ ਕੇ ਰੱਖਣ, ਕਿਉਂਕਿ ਸਾਤੋਂ ਟੈਕਸ ਵੀ ਲਈ ਜਾਂਦੇ ਆ ਤੇ ਉਹਦਾ ਖਰਚਾ ਪਤਾ ਨਹੀਂ ਕਿੱਥੇ ਕਰੀ ਜਾਂਦੇ ਆ। ਤੇ ਅਵਾਰਾ ਕੁੱਤੇ ਆ, ਉਹ ਨਿਆਣਿਆਂ ਨੂੰ ਘੇਰ ਲੈਂਦੇ ਆ, ਰਾਹ ਦੇ ਵਿੱਚ ਬਹੁਤ ਪਰੇਸ਼ਾਨੀ ਆਉਂਦੀ ਆ। ਇਸ ਕਰਕੇ ਪ੍ਰਸ਼ਾਸਨ ਨੂੰ ਕਹਿੰਦੇ ਆ ਵੱਧ ਤੋਂ ਵੱਧ ਜਿਹੜੀ ਆ ਇਹ ਗਊਆ ਤੇ ਅਵਾਰਾ ਕੁੱਤਿਆਂ ਦੇ ਉੱਤੇ ਬਹੁਤ ਖਿਆਲ ਕਰਨ, ਤਾਂ ਕਿ ਉਹ ਅਸੀਂ ਆਪਣੇ ਸੁਰਖਰੂ ਹੋ ਸਕੀਏ।